ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਧਿਆਨ ਦੇ ਨਾਲ ਸੁਣਨਾ, ਬੜਾ ਕੀਮਤੀ ਵਿਚਾਰ ਨੇ ਤੇ ਬੜਾ ਜਿਹੜਾ ਮੁੱਦਾ ਉਹ ਗੰਭੀਰ ਵੀ ਬਣਿਆ ਹੋਇਆਗਾ। ਪੰਜਾਬ ਵਾਸੀਓ, ਤੁਸੀਂ ਇਸ ਹੁਣ ਤੁਸੀਂ ਸੋਚ ਲਓ ਕਿ ਕੀ ਕਰਨਾ ਚਾਹੀਦਾ ਤੁਹਾਨੂੰ, ਕਿ ਤੁਹਾਡਾ ਐਮਪੀ ਆ ਜਿਹੜਾ ਖਡੂਰ ਸਾਹਿਬ ਵਾਸੀਓ, ਉਹ ਇਸ ਟਾਈਮ ਜੇਲ੍ਹ ਦੇ ਵਿੱਚ ਆ। ਤੁਸੀਂ ਚਾਰ ਲੱਖ ਵੋਟਾਂ ਪਾਈਆਂ ਨੇ, ਦੋ ਲੱਖ ਵੋਟਾਂ ਦੇ ਨਾਲ ਤੁਹਾਡਾ ਤੁਸੀਂ ਐਮਪੀ ਜਿਤਾਇਆਗਾ। ਅੱਜ ਉਹ ਸਰਕਾਰਾਂ ਤੁਹਾਡੀ ਬੈਰੀ ਬਣੀਆਂ ਨੇ। ਜਿੱਥੇ ਭਾਈ Amaritpal Singh ਦਾ ਬੈਰੀ ਬਣੀਆਂ ਨੇ, ਉੱਥੇ ਤੁਹਾਡੇ ਵੀ ਜਿਹੜਾ ਕਿ ਹੱਕਾਂ ਉੱਤੇ ਜਿਹੜਾ ਡਾਕਾ ਮਾਰਿਆ ਗਿਆਗਾ। ਭਾਈ Amaritpal Singh ਦੀ ਸੀਟ ਰੱਦ ਕਰਾਉਣ ਨੂੰ ਲੈ ਕੇ ਜਿਹੜਾ ਜਿੱਥੇ ਵਿਰੋਧੀਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆਗਾ, ਉੱਥੇ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆਗਾ। ਓਮ ਪ੍ਰਕਾਸ਼ ਬਿਰਲਾ ਲੋਕ ਸਭਾ ਦੇ ਸਪੀਕਰ ਨੇ ਕਹਿ ਦਿੱਤਾ ਕਿ ਭਾਈ ਸਾਡੇ ਵੱਲ ਤਾਂ ਤੂੰ ਛੁੱਟੀ ਲੈ ਸਕਦਾਗਾ ਤੇ ਤੇਰੇ ਜਿਹੜੇ ਕਿ ਸੱਠ ਦਿਨ ਪੂਰੇ ਹੋ ਗਏ ਤਾਂ ਤੇਰੀ ਮੈਂਬਰਸ਼ਿਪ ਜਿਹੜੀ ਰੱਦ ਹੋ ਜਾਊਗੀ। ਇਸ ਕਰਕੇ ਭਾਈ Amaritpal Singh ਦੇ ਵਕੀਲ ਮਾਨ ਸਿੰਘ ਖਾਰਾ ਵੱਲੋਂ ਜਿਹੜਾ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆਗਾ। ਲੱਗਦਾ ਕਿ ਮਾਣਯੋਗ ਹਾਈ ਕੋਰਟ ਭਾਈ Amaritpal Singh ਦੇ ਹੱਕ ਦੇ ਵਿੱਚ ਖੜੂਗੀ, ਹਾਅ ਦਾ ਨਾਰਾ ਮਾਰੂਗੀ ਤੇ ਸਿੱਖਾਂ ਨੂੰ ਅਹਿਸਾਸ ਦਿਵਾਊਗੀ ਕਿ ਸਿੱਖ ਕੌਮ ਜਿਸ ਸੰਵਿਧਾਨ ਨੂੰ ਕਹਿੰਦੀ ਹੈ ਕਿ ਮੰਨਦੀ ਨਹੀਂ, ਅਸੀਂ ਉਸ ਸੰਵਿਧਾਨ ਨੂੰ ਤਾਂ ਮੰਨੀਏ, ਅਸੀਂ ਉਸ ਸੰਵਿਧਾਨ ਦੀ ਰੱਖਿਆ, ਉਸ ਸੰਵਿਧਾਨ ਦੀ ਆਗਿਆ ਥੱਲੇ ਚੱਲੀਏ ਜੇ ਸਾਡੇ ਸਿੱਖਾਂ ਨੂੰ ਨਿਆਂ ਮਿਲੇਗਾ। ਸਾਡੇ ਸਿੱਖਾਂ ਨੂੰ ਕਦੋਂ ਨਿਆਂ ਮਿਲੇਗਾ ਇਹ ਤਾਂ ਵਕਤ ਦੱਸੂਗਾ, ਪਰ ਸਭ ਤੋਂ ਵਕਤ ਇੱਕ ਨੇੜੇ ਹੋਰ ਆ ਚੱਲਿਆਗਾ, ਉਹ ਆ ਭਾਈ Amaritpal Singh ਦਾ, ਕਿਉਂਕਿ ਚਾਰ ਲੱਖ ਲੋਕਾਂ ਦਾ ਜਿਤਾਇਆ ਹੋਇਆ ਐਮਪੀ ਅੱਜ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜਿੱਥੇ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਜ਼ੋਰ ਲੱਗਿਆ ਪਿਆ, ਜਿੱਥੇ ਬੀਜੇਪੀ ਦਾ ਜ਼ੋਰ ਲੱਗਿਆ ਪਿਆ, ਜਿੱਥੇ ਅਕਾਲੀ ਦਲ ਬਾਦਲ ਦਾ ਜ਼ੋਰ ਲੱਗਿਆ ਪਿਆ, ਜਿੱਥੇ ਹੋਰ ਵਿਰੋਧੀਆਂ ਦਾ ਜ਼ੋਰ ਲੱਗਿਆ ਪਿਆ, ਤੇ ਉੱਥੇ ਕਾਲਜ ਜੱਟ ਮੀਡੀਆ ਕਾਲਜ ਜੱਟ ਮੀਡੀਆ ਦਾ ਵੀ ਜ਼ੋਰ ਲੱਗਿਆ ਪਿਆ ਕਿ ਭਾਈ Amaritpal Singh ਨੂੰ ਅਸੀਂ ਬਾਹਰ ਨਹੀਂ ਨਿਕਲਣ ਦੇਣਾ। ਪਰ ਇਹ ਕਦੇ ਹੋ ਨਹੀਂ ਸਕਦਾ। ਇਹ ਸਿੱਖ ਕੌਮ ਇੱਕ ਸੁੱਤੇ ਹੋਏ ਸ਼ੇਰ ਵਾਂਗ ਆ, ਜਿੰਨਾ ਚਿਰ ਸੁੱਤਾ ਸ਼ੇਰ ਰਹੂਗਾ ਉਹਦੇ ਉੱਪਰ ਦੀ ਚਾਹੇ ਗਿੱਦੜ ਲੰਘ ਜਾਣ, ਚਾਹੇ ਹਾਥੀ ਲੰਘ ਜਾਣ, ਚਾਹੇ ਕੋਈ ਹੋਰ ਜਾਨਵਰ ਟਪੂਸੀਆਂ ਮਾਰੀ ਜਾਣ, ਪਰ ਜਿਸ ਦਿਨ ਕਹਿੰਦੇ ਸ਼ੇਰ ਉੱਠ ਖੜਦਾ, ਜਦੋਂ ਜਾਗ ਪੈਂਦਾ ਗਾ, ਜਦੋਂ ਉਹਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ ਤਾਂ ਸਾਰੇ ਜਾਨਵਰਾਂ ਨੂੰ ਹਾਹਾਕਾਰ ਮੱਚ ਜਾਂਦੀ ਆ, ਤਾਂ ਜਾਨਵਰ ਭੱਜਣ ਲੱਗ ਪੈਂਦੇ ਨੇ ਆਪਣੇ ਆਪ ਦੇ ਵਿੱਚ, ਉਹਨਾਂ ਨੂੰ ਪਤਾ ਲੱਗ ਜਾਂਦਾ ਗਾ ਕਿ ਜਿਹੜੀਆਂ ਸ਼ੇਰ ਦੀਆਂ ਅੱਖਾਂ ਘੰਟਾ ਪਹਿਲਾਂ ਬੰਦ ਸੀ ਤੇ ਹੁਣ ਉਹ ਖੁੱਲ੍ਹ ਚੁੱਕੀਆਂ ਨੇ। ਇਸ ਕਰਕੇ ਪੰਜਾਬੀਓ, ਤੁਸੀਂ ਮਾੜਾ ਮੋਟਾ ਆਪਣੀਆਂ ਅੱਖਾਂ ਖੋਲ੍ਹੋ। ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਨੇ ਆਪਣੀਆਂ ਅੱਖਾਂ ਖੋਲ੍ਹ ਕੇ ਤੇ ਫਰੀਦਕੋਟ ਵਾਸੀਆਂ ਨੇ ਆਪਣੀਆਂ ਅੱਖਾਂ ਖੋਲ੍ਹ ਕੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ ਤੇ ਭਾਈ Amaritpal Singh ਨੂੰ ਐਮਪੀ ਬਣਾਇਆ। ਕਿਉਂ ਬਣਾਇਆ ਐਮਪੀ ਭਾਈ Amaritpal Singh ਨੂੰ? ਲੋਕਾਂ ਨੂੰ ਦੀਂਹਦਾ ਸੀ ਕਿ ਸਾਡੇ ਬੱਚੇ ਮਰ ਰਹੇ ਨੇ, ਸਰਕਾਰਾਂ ਦਾ ਕੋਈ ਧਿਆਨ ਨਹੀਂ, ਤੇ ਭਾਈ Amaritpal Singh ਆਇਆ ਇੱਕ ਕਿ ਸਾਨੂੰ ਇਹ ਜਿਹੜਾ ਇੱਕ ਜਗਾਉਣ ਆਇਆਗਾ ਕਿ ਤੁਹਾਡੇ ਪੁੱਤਰਾਂ ਉੱਤੇ ਡਾਕੇ ਪੈ ਰਹੇ ਨੇ, ਤੁਹਾਡੇ ਪੁੱਤਰਾਂ ਉੱਤੇ ਜਿਹੜਾ ਕੋਹ ਕੇ ਕੇ ਮਾਰਿਆ ਜਾ ਰਿਹਾ, ਇਹਨਾਂ ਸਰਕਾਰਾਂ ਵੱਲੋਂ ਤੁਹਾਡੇ ਪੁੱਤਰਾਂ ਨੂੰ ਜਿਹੜੀਆਂ ਸਰੰਜਾਂ ਫੜਾਈਆਂ ਜਾ ਰਹੀਆਂ ਨੇ, ਉਹ ਸਰੰਜਾਂ ਦੇ ਟੀਕੇ ਲਾ ਲਾ ਕੇ ਤੁਹਾਡੀ ਜਵਾਨੀ ਜਿਹੜੀ ਆ ਕਿ ਇੱਥੋਂ ਪੰਜਾਬ ਤੋਂ ਮਰ ਮੁੱਕ ਰਹੀ ਆ ਤੇ ਕੁਝ ਜਵਾਨੀ ਬਾਹਰਲੇ ਵਿਦੇਸ਼ਾਂ ਨੂੰ ਤੁਰ ਰਹੀ ਆ। ਇਸ ਕਰਕੇ ਭਾਈ Amaritpal Singh ਨੇ ਸਾਡੀਆਂ ਮਾਵਾਂ ਨੂੰ ਹੋਕਾ ਮਾਰਿਆ, ਸਾਡੇ ਭੈਣ ਉੱਠੇ, ਸਾਡੀਆਂ ਮਾਵਾਂ ਉੱਠੀਆਂ, ਸਾਡੀਆਂ ਭੈਣਾਂ ਉੱਠੀਆਂ, ਸਾਡੇ ਨੌਜਵਾਨ ਉੱਠੇ, ਸਾਡੇ ਬਜ਼ੁਰਗ ਉੱਠੇ, ਜਿਨ੍ਹਾਂ ਨੇ ਉੱਠ ਕੇ ਇੱਕ ਆਵਾਜ਼ ਬੁਲੰਦ ਕੀਤੀ ਤਾਂ ਉਹ ਭਾਈ Amaritpal Singh ਦੇ ਮਗਰ ਲੱਗ ਕੇ ਹਜ਼ਾਰਾਂ ਦੇ ਬਹੀਰਾਂ ਦੇ ਬਹੀਰ ਘੱਤ ਤੁਰੀ। ਪਰ ਸਰਕਾਰ ਨੂੰ ਉਹ ਗੱਲ ਰਾਸ ਨਾ ਆਈ। ਸਰਕਾਰਾਂ ਨੇ ਇੱਕ ਹਊਆ ਬਣਾਇਆ, ਇੱਕ ਭਾਈ Amaritpal Singh ਦਾ ਹਊਆ ਬਣਾਇਆ, ਇੱਕ ਡਰ ਕ੍ਰੀਏਟ ਪੈਦਾ ਕੀਤਾ ਪੰਜਾਬ ਦੇ ਵਿੱਚ ਕਿ ਭਾਈ Amaritpal Singh Punjab ਨੂੰ ਅੱਗ ਲਾ ਰਿਹਾ, ਪੰਜਾਬ ਦੇ ਵਿੱਚ ਐਂ ਹੋ ਗਿਆ ਜੀ, ਪੰਜਾਬ ਦੇ ਵਿੱਚ ਵਾਹ ਹੋ ਗਿਆ। ਸਿਰਫ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਲਈ ਸਰਕਾਰਾਂ ਵੱਲੋਂ ਇਹ ਪ੍ਰਾਪਾਗੰਡੇ ਜਿਹੜੇ ਖੜੇ ਕੀਤੇ ਗਏ ਨੇ, ਜਿਹੜੇ ਹਜ਼ਾਰਾਂ ਕਤਲ ਹੋ ਰਹੇ ਨੇ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਦੀਪ ਸਿੱਧੂ ਦਾ ਕਤਲ ਹੋਇਆ, ਹੋਰ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਸਾਰਿਆਂ ਤੇ ਮਿੱਟੀ ਪਾਉਣ ਦੇ ਲਈ ਸਾਡੇ ਸਿੱਖ ਆਗੂਆਂ ਨੂੰ ਮੋਹਰਾ ਬਣਾ ਕੇ ਉਹਨਾਂ ਦੇ ਮੋਢੇ ਉੱਤੇ ਧਰ ਕੇ ਸਰਕਾਰ ਨੇ ਉਹਨਾਂ ਨੂੰ ਪਤਾ ਨਹੀਂ ਕੀ ਲਾਲਚ ਦਿੱਤੇ ਹੋਣਗੇ ਤੇ ਉਹਨਾਂ ਨੇ ਇੱਕ ਇੱਕ ਮੁੱਦਾ ਬਣਾ ਲਿਆ। ਮੁੱਦਾ ਕਿਹਦਾ ਬਣਾਇਆ? ਜਿਹੜਾ ਪੰਜਾਬ ਦੇ ਵਿੱਚ ਧਰਤੀ ਦੇ ਉੱਤੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾਗਾ, ਜਿਹੜਾ ਬਹੁਤ ਹੀ ਮੰਦਭਾਗਾ ਹੋਇਆ, ਸਿੱਖ ਦਾ ਕਤਲ ਹੋਇਆ, ਸਿੱਖ ਦੇ ਹੀ ਜਿਹੜਾ ਕਿ ਪੱਲੇ ਪਾ ਦਿੱਤਾ ਕਿ ਭਾਈ Amaritpal Singh ਜੀ ਦਾ ਕਤਲ ਆ। ਇਸ ਤੋਂ ਵੱਧ ਤੁਹਾਡੇ ਨਾਲ ਕੀ ਕੁਛ ਅੱਗੇ ਹੋਇਆ ਨਹੀਂ ਤੇ ਕੀ ਕੁਛ ਹੋ ਰਿਹਾਗਾ, ਤੁਸੀਂ ਅਜੇ ਵੀ ਕਿਉਂ ਨਹੀਂ ਜਾਗ ਰਹੇ? ਭਾਈ Amaritpal Singh ਦੀ ਐਨ ਐਸ ਏ ਵੀ ਟੁੱਟੂਗੀ, ਭਾਈ Amaritpal Singh ਦੇ ਯੂ ਏ ਪੀ ਏ ਵੀ ਟੁੱਟੂਗਾ, Amaritpal Singh ਬਾਹਰ ਆਊਗਾ, ਉਹਦੇ ਸਾਥੀ ਵੀ ਬਾਹਰ ਆਉਣਗੇ, ਖਾਲਸਾ ਬਹੀਰ ਉਵੇਂ ਚੱਲੂਗੀ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ। ਤੇ ਜਿਸ ਤਰ੍ਹਾਂ ਭਗਵੰਤ ਮਾਨ ਦਾ ਐਲਾਨ ਕੀਤਾ ਸੀ ਪਾਰਟੀ ਵੱਲੋਂ ਕਿ ਮੋਹਰਾ ਭਗਵੰਤ ਮਾਨ ਐਮਪੀ, ਜਦੋਂ ਜਿੱਤਿਆ ਸੀ ਭਗਵੰਤ ਮਾਨ।
ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਰੀਆਂ ਸਰਕਾਰਾਂ ਨੂੰ ਪਛਾੜ ਕੇ ਇੱਕ ਭਗਵੰਤ ਮਾਨ ਨੂੰ ਕਹਿ ਦਿੱਤਾ ਸੀ, ਜੇ ਇਹ ਮੁੱਖ ਮੰਤਰੀ ਹੋਊਗਾ ਤਾਂ ਸਾਡਾ ਭਗਵੰਤ ਮਾਨ ਹੋਊਗਾ। ਅੱਜ ਉਹਨਾਂ ਨੌਜਵਾਨਾਂ ਨੇ, ਅੱਜ ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਹੋਊਗਾ ਤਾਂ ਭਾਈ Amaritpal Singh ਹੋਊਗਾ। ਇਹ ਐਲਾਨ ਹੋਇਆਗਾ, ਮਾਘੀ ਮੁਕਤਸਰ ਦੇ ਮੇਲੇ ਤੋਂ ਐਲਾਨ ਕੀਤਾ ਗਿਆ ਤੇ ਇਸ ਐਲਾਨ ਤੋਂ ਬਾਅਦ ਜਿਹੜਾ ਸਰਕਾਰਾਂ ਨੂੰ ਭਾਜੜਾਂ ਪੈ ਗਈਆਂ ਤੇ ਉਹਨਾਂ ਨੂੰ ਯੂਏਪੀਏ, ਯੁਆਪਾ ਕਾਨੂੰਨ ਭਾਈ Amaritpal Singh ਤੇ ਲਾਉਣਾ ਪਿਆ। ਉਹਨਾਂ ਅੱਜ ਉਹਨਾਂ ਨੌਜਵਾਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਭਾਈ Amaritpal Singh ਦੀ ਪਾਰਟੀ ਦੇ ਤੁਸੀਂ ਮੈਂਬਰ ਨਾ ਬਣੋ, ਤੁਸੀਂ ਵਾਰਸ ਨਾ ਬਣੋ, ਤੁਸੀਂ ਅਹੁਦੇ ਨਾ ਲਓ, ਤੁਹਾਡੇ ਉੱਤੇ ਕਾਨੂੰਨ ਲਾਗੂ ਹੋਣਗੇ, ਤੁਹਾਨੂੰ ਜੇਲ੍ਹਾਂ 'ਚ ਸੁੱਟਿਆ ਜਾਊਗਾ। ਕਿੰਨੇ ਕਾਨੂੰਨ ਸੁੱਟ ਲੈਣਗੇ ਜੇਲ੍ਹਾਂ ਦੇ ਵਿੱਚ? ਆਖਰ ਤੁਸੀਂ ਕਰੇ ਹੀ ਕੱਖ ਨਹੀਂ। ਜਦੋਂ ਇੱਥੇ ਸਰਕਾਰਾਂ ਬੜਾ ਲੰਬਾ ਕੁਝ ਚੱਲਦੀਆਂ ਨੇ। ਇੱਕ ਤੁਹਾਨੂੰ ਮੈਂ ਭਾਈ Amaritpal Singh ਦੇ ਸਾਥੀ ਦੀ ਵੀਡੀਓ ਸੁਣਾਉਣਾ ਤੇ ਉਹ ਵੀਡੀਓ ਸੁਣ ਕੇ ਤੁਹਾਡੇ ਜਿਹੜੇ ਹੌਸਲੇ ਬੁਲੰਦ ਹੋਣਗੇ। ਤੁਸੀਂ ਪਹਿਲਾਂ ਉਹ ਵੀਡੀਓ ਸੁਣੋ ਤੇ ਫਿਰ ਅੱਗੇ ਤੁਹਾਨੂੰ ਗੱਲਬਾਤ ਕਰਦੇ ਆ ਕਿ ਭਾਈ Amaritpal Singh ਦੇ ਮੁੱਦੇ ਤੇ ਜੇ ਪੰਜਾਬ ਦੇ ਲੋਕ ਅੱਜ ਇੱਕਮਿੱਕ ਨਾ ਹੋਏ ਤਾਂ ਆਉਣ ਵਾਲਾ ਟਾਈਮ, ਜਿਸ ਤਰ੍ਹਾਂ ਭਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਤੁਸੀਂ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੋਣ ਜੋਗੇ ਰਹਿ ਜਾਓਗੇ, ਜਿਉਂਦੇ ਬੰਦੇ ਦੀ ਕਦਰ ਕਰਿਆ ਕਰੋ ਤੇ ਐਵੇਂ ਨਾ ਡਰਿਆ ਕਰੋ ਸਰਕਾਰਾਂ ਤੋਂ ਵੀ ਐਂ ਹੋ ਜੂ, ਵਾਹ ਹੋ ਜੂਗਾ। ਕੁਝ ਨਹੀਂ ਹੋਣ ਲੱਗਿਆ, ਕੁਝ ਫਾਂਸੀ ਨਹੀਂ ਹੋਣ ਲੱਗੀ। ਜਿੰਨੀ ਪਰਮਾਤਮਾ ਨੇ ਲਿਖੀ ਆ, ਜਿੰਨਾ ਅੰਨ ਜਲ ਜਿੱਥੇ ਲਿਖਿਆ ਉੱਥੇ ਹੀ ਖਾਣਾਗਾ। ਜਦੋਂ ਤੁਹਾਨੂੰ ਇਹ ਪਤਾ ਗੁਰੂ ਤੇ ਨਿਹਚਾ ਗਾ ਤੁਹਾਨੂੰ, ਜੇ ਗੁਰੂ ਤੇ ਨਿਹਚਾ ਗਾ, ਜੇ ਤੁਸੀਂ ਅਡੋਲ ਰਹਿਣਾਗਾ ਤਾਂ ਜਾ ਕੇ ਸਾਰਾ ਕੁਝ ਸੰਭਵ ਹੋਊਗਾ। ਪਹਿਲਾਂ ਤੁਸੀਂ ਇਹ ਆਡੀਓ ਸੁਣੋ।
ਕਹਿੰਦੇ ਉਹ ਬਾਹਰ ਹੀ ਨਹੀਂ ਆ ਸਕਦੇ। ਤੇ ਜੇ ਸੰਗਤ ਨੇ ਬਿਨਾਂ ਬਾਹਰ ਤੋਂ ਐਮਪੀ ਜਿਤਾਤਾ ਤੇ ਫਿਰ ਜੇ ਇਹ ਧੱਕੇ ਨਾਲ ਰੱਖਣਗੇ ਤੇ ਫਿਰ ਪੰਜਾਬ ਦੇ ਵਿੱਚ ਸਰਕਾਰੇ ਖਾਲਸਾ ਬਣ ਕੇ ਪਲਟਾ ਨਹੀਂ ਵੱਜ ਸਕਦਾ, ਫਿਰ ਅਸੀਂ ਆਪ ਨਹੀਂ ਕੱਢ ਸਕਦੇ। ਪਰ ਅਸੀਂ ਆਜ਼ਾਦ ਹਸਤੀ ਦੇ ਮਾਲਕ ਹੈ, ਪਰ ਅਸੀਂ ਗੁਲਾਮੀ ਪ੍ਰਵਾਨ ਨਹੀਂ ਕੀਤੀ। ਗੁਲਾਮ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਸਿੰਘਾਂ ਨੇ ਸ਼ਹੀਦੀਆਂ ਦੇ ਦਿੱਤੀਆਂ, ਜੇਲ੍ਹਾਂ 'ਚ ਗਏ, ਪਰ ਗੁਲਾਮੀ ਪ੍ਰਵਾਨ ਨਹੀਂ ਕੀਤੀ। ਗੁਲਾਮ ਰੱਖਿਆ ਜਾ ਰਿਹਾ ਹੈ ਤੇ ਜਿਨ੍ਹਾਂ ਨੇ ਗੁਲਾਮੀ ਪ੍ਰਵਾਨ ਕਰੀ ਦਿੱਲੀ ਦੇ ਯਾਰ ਬਣ ਗਏ। ਹੁਣ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਲੜਾਈ ਲੜੇ ਹੈ, ਉਹਨੇ ਵੀ ਬਹੱਤਰ ਘੰਟੇ ਇੰਡੀਆ ਦੀ ਫੌਜ ਦੇ ਨਾਲ ਸੋਵੀਅਤ ਰੂਸ ਤੇ ਬਰਤਾਨੀਆ ਨਾਲ ਲੜਿਆ ਤੇ ਸਾਰੀਆਂ ਗੋਲੀਆਂ ਉਹਦੇ ਛਾਤੀ 'ਚ ਲੱਗੀਆਂ ਤੇ ਉਹਨੇ ਸੀ ਨਹੀਂ ਕੀਤੀ ਸੁੱਤੀ ਕੌਮ ਨੂੰ। ਉਹ ਸਿੰਘ ਨੇ ਜਿਤਾਇਆ ਤੇ ਗੁਲਾਮੀ 'ਚੋਂ ਕੱਢਣ ਦਾ ਉਹਨੇ ਤਹੱਈਆ ਕੀਤਾ ਤੇ ਨੌਜਵਾਨ ਉਹਨਾਂ ਤੇ ਖੂਨ ਡੋਲ ਰਿਹਾ। ਇੱਕ ਸਮਾਂ ਆ ਗਿਆ ਸੰਤਾਂ ਦਾ ਨਾਂ ਨਹੀਂ ਸੀ ਕੋਈ ਲੈਂਦਾ। ਇਹ ਸਾਨੂੰ ਪਤਾ ਕਿੰਨੀਆਂ ਗੱਲਾਂ ਆ, ਸੰਤਾਂ ਦੀ ਫੋਟੋ ਪਿੱਛੇ ਵੀ ਕੁੱਟ ਖਾਧੀ ਹੈ।
ਪੰਥ ਪੰਜਾਬ ਚੈਨਲ ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਭਾਈ ਜਸਵੀਰ ਸਿੰਘ ਸੀਚੇਵਾਲ ਦੀ ਫਤਿਹ।
ਮਾਫ ਕਰਨਾ, ਆ ਜਿਹੜੇ ਤੁਹਾਨੂੰ ਮੈਂ ਅੱਜ ਬੋਲ ਸੁਣਾਏ ਨੇ, ਇਹ ਬੜਾ ਕੁਛ ਆਪਣੇ ਆਪ ਦੇ ਵਿੱਚ ਮਾਇਨਾ ਰੱਖਦੇ ਨੇ ਕਿ ਉਹ ਸਮਾਂ ਵੀ ਵੇਖਿਆ ਸਾਥੀਆਂ ਨੇ ਜਦੋਂ ਭਾਈ, ਮਾਫ ਕਰਨਾ, ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਫੋਟੋ ਪਿੱਛੇ ਕੁੱਟ ਕੁੱਟਾਂ ਖਾਧੀਆਂ ਇਹ ਸਮਾਂ ਤੁਹਾਨੂੰ ਮੈਂ ਦੱਸਿਆ, ਮੱਸੇ ਰੰਗੜ ਦਾ ਸਮਾਂ ਵੀ ਆਇਆ, ਇਹ ਅਬਦਾਲੀ ਦਾ ਵੀ ਆਇਆ, ਜਹਾਨ ਖਾਨ ਦਾ ਵੀ ਆਇਆ, ਜ਼ਕਰੀਆ ਖਾਨ ਦਾ ਵੀ ਆਇਆ, ਇਹ ਔਰੰਗਜ਼ੇਬ ਦਾ ਵੀ ਆਇਆ, ਇਹ ਇੰਦਰਾ ਗਾਂਧੀ ਦਾ ਵੀ ਆਇਆ, ਇਹ ਬੇਅੰਤੀ ਬੁੱਚੜ ਦਾ ਵੀ ਆਇਆ, ਇਹ ਮੋਦੀ ਦਾ ਰਾਜ ਵੀ ਆਇਆ। ਆਖਰ ਖਤਮ ਹੋਣਾ ਕਿਸ ਦੇ ਹਿਸਾਬ ਦੇ ਨਾਲ ਹੋਣਾ? ਜਦੋਂ ਅਕਾਲ ਪੁਰਖ ਵਾਹਿਗੁਰੂ ਉਹਦਾ ਓਟ ਆਸਰਾ ਮਿਲਦਾਗਾ, ਜਦੋਂ ਜ਼ੁਲਮ ਵੱਧ ਜਾਂਦਾਗਾ ਤਾਂ ਸਾਰਾ ਕੁਝ ਫਿਰ ਤਹਿਸ ਨਹਿਸ ਹੋ ਜਾਂਦਾਗਾ, ਸਾਰੀਆਂ ਕੁਰਸੀਆਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ, ਸਰਕਾਰਾਂ ਡਿੱਗ ਪੈਂਦੀਆਂ ਨੇ। ਉਹੀ ਹੰਕਾਰੀ ਰਾਜਾ ਲੋਕਾਂ ਅੱਗੇ ਹੱਥ ਬੰਨ੍ਹਦਾ ਫਿਰ ਫਿਰਦਾਗਾ ਕਿ ਮੈਨੂੰ ਵੋਟਾਂ ਪਾ ਦਿਓ, ਮੈਨੂੰ ਜਿਤਾ ਦਿਓ। ਭਾਈ Amaritpal Singh ਤੇ ਯਕੀਨ ਕਰਿਓ ਕਿ ਭਾਈ Amaritpal Singh ਕਿਸੇ ਦਾ ਬੁਰਾ ਨਹੀਂ ਕਰ ਸਕਦਾ। ਇਹ ਦਾਗ ਲਾਉਣ ਨੂੰ ਫਿਰਦੇ ਨੇ ਬੜੇ ਲੋਕ ਇੱਥੇ, ਬੜੇ ਲੋਕ ਇੱਥੇ ਉਹ ਲੋਕ ਨੇ ਜਿਹੜੇ ਪਿੱਠ ਵਿੱਚ ਛੁਰਾ ਮਾਰਦੇ ਨੇ। ਇੱਕ ਗੀਤ ਆਇਆ ਸੀ, ਇੱਕ ਧਾਰਮਿਕ ਗੀਤ ਢਾਡੀਆਂ ਨੇ ਗਾਇਆਗਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਇਹ ਸਿੱਖ ਨਾ ਤੀਰਾਂ ਤੋਂ ਡਰਦੇ ਆ, ਨਾ ਤਲਵਾਰਾਂ ਤੋਂ ਡਰਦੇ ਆ, ਨਾ ਤੁਹਾਡੀਆਂ ਬੰਦੂਕਾਂ ਤੋਂ ਡਰਦੇ ਆ, ਨਾ ਤੁਹਾਡੀਆਂ ਤੋਪਾਂ ਤੋਂ ਡਰਦੇ ਆ। ਇਹ ਜਦੋਂ ਗੱਦਾਰ ਪੈਦਾ ਹੋ ਜਾਣਾ ਤੇ ਉਹ ਤੁਹਾਡੇ ਕੋਲ ਬੈਠੇ ਤੁਹਾਡੀ ਪਿੱਠ ਵਿੱਚ ਜਦੋਂ ਛੁਰਾ ਮਾਰ ਦੇਣ, ਖੰਜਰ ਮਾਰ ਦੇਣਾ, ਤੇ ਤੁਹਾਡੀ ਉਸ ਦਿਨ ਮੌਤ ਹੁੰਦੀ ਆ, ਜਾਂ ਤੁਹਾਡੀ ਜਿੱਦੇ ਜ਼ਮੀਰ ਮਰ ਜਾਵੇ ਉਸ ਦਿਨ ਮੌਤ ਹੁੰਦੀ ਆ। ਇਸ ਕਰਕੇ ਭਾਈ Amaritpal Singh ਤੇ ਅੱਜ ਭਾਈ Amaritpal Singh ਨੂੰ ਲੈ ਕੇ ਆਪਾਂ ਗੱਲਾਂ ਕਰ ਰਹੇ ਆ। ਤੇ ਅੱਜ ਪੰਜਾਬ ਦਾ ਰਾਜਾ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ ਲੱਖਾ ਸਿਧਾਣਾ ਕਹਿੰਦਾ ਹੁੰਦਾ ਸੀ ਸਤੌਜ ਵਾਲਾ ਮਹਾਰਾਜ, ਅੱਜ ਉਹਦੇ ਘਰ ਈਡੀ ਨੇ ਇੱਕ ਡਾਕਾ ਮਾਰਿਆ, ਈਡੀ ਦੀ ਇੱਕ ਰੇਡ ਪਈ ਆ, ਉਹਦੇ ਅੰਦਰੋਂ ਕੀ ਕੁਝ ਬਰਾਮਦ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਅੰਦਰੋਂ ਕੋਠੀ ਨੂੰ ਕੁਝ ਕਮਰਿਆਂ ਨੂੰ ਜਿਹੜੇ ਜਿੰਦਰੇ ਲੱਗੇ ਹੋਏ ਸੀ, ਈਡੀ ਵੱਲੋਂ ਜਿਹੜਾ ਹੈਗਾ ਵਾਪਸ ਚਾਹੇ ਭੇਜਿਆ ਗਿਆ, ਉੱਥੋਂ ਕੁਝ ਜਿਹੜਾ ਬਰਾਮਦ ਵੀ ਹੋਇਆਗਾ। ਆਪਣੇ ਆਪ ਨੂੰ ਸੱਚ ਕਹਾਉਣ ਵਾਲੇ ਇਹ ਸੱਚੇ ਨਹੀਂ ਹੋ ਸਕਦੇ। ਆਪਣੇ ਆਪ ਨੂੰ ਕੋਈ ਬੰਦਾ ਕਹੇ ਕਿ ਮੈਂ ਹੀ ਸੱਚਾ, ਮੈਂ ਹੀ ਸਾਰਾ ਕੁਛ ਆ, ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਕਿ ਲੋਕਾਂ ਨੂੰ ਬੁੱਧੂ ਬਣਾਉਣਾ, ਲੋਕਾਂ ਨੂੰ ਡਰਾਉਣਾ, ਧਮਕਾਉਣਾ, ਇਹ ਸਰਕਾਰਾਂ ਦਾ ਕੰਮ ਹੁੰਦਾ। ਤੇ ਲੋਕਾਂ ਦੇ ਨਾਲ ਬੈਰ ਵਿਰੋਧ ਕਿਵੇਂ ਪਾਉਣਾ, ਇਹ ਵੀ ਸਰਕਾਰਾਂ ਦਾ ਕੰਮ ਹੁੰਦਾ। ਸਿੱਖਾਂ ਨੂੰ ਸਿੱਖਾਂ ਨਾਲ ਕਿਵੇਂ ਲੜਾਉਣਾ, ਇਹ ਏਜੰਸੀਆਂ ਦਾ ਕੰਮ ਹੁੰਦਾ। ਸਿੱਖਾਂ ਦੇ ਹੱਥੋਂ ਸਿੱਖਾਂ ਨੂੰ ਮਰਵਾਉਣਾ, ਇਹ ਵੀ ਏਜੰਸੀਆਂ ਦਾ ਕੰਮ ਹੁੰਦਾ। ਜਿੱਦੇ ਅਸੀਂ ਇਹ ਸਮਝ ਲਿਆ ਕਿ ਸਾਡੀ ਦੁਸ਼ਮਣ ਡੀਪ ਸਟੇਟ ਆ, ਜਿੱਦੇ ਇਹ ਸਮਝ ਲਿਆ ਸਾਡੇ ਦੁਸ਼ਮਣ ਏਜੰਸੀਆਂ ਬੈਠੀਆਂ ਨੇ, ਅਸੀਂ ਕਦੇ ਸਮਝੇ ਨਹੀਂ, ਨਾ ਅਸੀਂ ਪਰਖਣ ਦੀ ਲੋੜ ਕੀਤੀ ਆ, ਨਾ ਹੀ ਸਾਨੂੰ ਪਤਾ ਕਿ ਡੀਪ ਸਟੇਟ ਹੈ ਕੀ ਆ, ਨਾ ਸਾਨੂੰ ਪਤਾ ਕਿ ਏਜੰਸੀਆਂ ਕਹਿ ਨੇ, ਕਿੰਨੀਆਂ ਏਜੰਸੀਆਂ ਨੇ ਕੇਂਦਰ ਸਰਕਾਰ ਦੀਆਂ ਕਿ ਪੰਜਾਬ ਉੱਤੇ ਡਾਕਾ ਮਾਰ ਸਕਦੀਆਂ, ਸਾਨੂੰ ਕੱਖ ਹੀ ਨਹੀਂ ਪਤਾ। ਇਸ ਕਰਕੇ ਅਸੀਂ ਅੱਜ ਤਰਲੇ ਮਿੰਨਤਾਂ ਕੱਢਦੇ ਫਿਰਦੇ ਆ। ਹੁਣ ਕਈਆਂ ਨੂੰ ਲੱਗਦਾ ਸਾਡੇ ਬੱਚੇ ਸੈੱਟ ਨੇ, ਸਾਡੀਆਂ ਕੋਠੀਆਂ ਪੈ ਗਈਆਂ, ਸਾਡੇ ਕੋਲ ਜ਼ਮੀਨ ਜਾਇਦਾਦਾਂ ਨੇ ਤੇ ਅਸੀਂ ਮਾਲਕ ਹਾਂ, ਅਸੀਂ ਕੀ ਲੈਣਾ ਅੰਮ੍ਰਿਤਪਾਲ ਤੋਂ, ਅਸੀਂ ਕੀ ਲੈਣਾ ਫਲਾਨੇ ਤੋਂ। ਜੇ ਗੱਲ ਇਹ ਸਾਡੇ ਗੁਰੂ ਕਹਿੰਦੇ ਕਿ ਅਸੀਂ ਕੀ ਲੈਣਾ ਇਸ ਮੁਲਕ ਤੋਂ, ਆਪਣੇ ਬੱਚੇ ਕੁਰਬਾਨ ਕਰਕੇ ਕੀ ਲੈਣਾ ਇਸ ਧਰਮ ਤੋਂ, ਹਿੰਦੂ ਧਰਮ ਤੋਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਲੀਦਾਨ ਦਿੱਤਾ। ਜੇ ਗੁਰੂ ਸੋਚਦੇ ਸਾਡੇ ਤਾਂ ਸਾਡਾ ਇਹ ਦੇਸ਼ ਅੱਜ ਦੇਸ਼ ਨਾ ਹੁੰਦਾ, ਸਾਡੇ ਸਿਰਾਂ ਤੇ ਦਸਤਾਰਾਂ ਨਾ ਹੁੰਦੀਆਂ, ਨਾ ਹਿੰਦੂ ਹੁੰਦਾ ਨਾ ਸਿੱਖ ਹੁੰਦਾ, ਇੱਥੇ ਸਾਰੇ ਮੁਸਲਮਾਨ ਹੁੰਦੇ, ਈਸਾਈ ਹੁੰਦੇ ਸਾਰੇ ਇੱਥੇ। ਇਹ ਤੁਸੀਂ ਕਦੇ ਸਮਝਿਆ ਨਹੀਂ, ਕਦੇ ਸੋਚਿਆ ਨਹੀਂ। ਸਾਡੇ ਸਿੰਘਾਂ ਨੇ ਰੰਬੀਆਂ ਦੇ ਨਾਲ ਖੋਪਰ ਲਹਾ ਦਿੱਤੇ, ਇਹ ਨਹੀਂ ਮੰਨੀ, ਬੰਦ ਬੰਦ ਕਟਵਾ ਦਿੱਤਾ, ਇਹ ਨਹੀਂ ਮੰਨੀ। ਤੇ ਉਹ ਸਾਨੂੰ ਇੱਕ ਜਿਗਰਾ ਦੱਸ ਕੇ ਗਏ ਨੇ ਕਿ ਤੁਹਾਡਾ ਬੰਦ ਬੰਦ ਵੀ ਕੱਟਿਆ ਜਾ ਸਕਦਾ, ਤੁਹਾਡੇ ਖੋਪਰ ਵੀ ਲੈ ਸਕਦੇ ਨੇ, ਤੁਹਾਡੇ ਬੱਚੇ ਨੀਹਾਂ ਵਿੱਚ ਵੀ ਚਿਣੇ ਜਾ ਸਕਦੇ ਨੇ, ਤੁਹਾਡਾ ਚਾਂਦਨੀ ਚੌਂਕ ਦੇ ਵਿੱਚ ਸੀਸ ਵੀ ਲੱਥਿਆ ਜਾ ਸਕਦਾ। ਜੇਕਰ ਜੇ ਸਾਨੂੰ ਇਹ ਰਸਤਾ ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਦਿੱਤਾ ਤੇ ਫਿਰ ਸਾਨੂੰ ਡਰ ਕਾਸ ਦਾ ਕਿ ਅਸੀਂ ਅਨਿਆਈ ਮੌਤ ਮਰਨਾ ਚਾਹੁੰਦੇ ਆ, ਕੀ ਅਸੀਂ ਗਲਤਾਨ ਹੋ ਕੇ ਮਰਨਾ ਚਾਹੁੰਦੇ ਆ, ਕੀ ਅਸੀਂ ਟੀਕੇ ਲਾ ਕੇ ਮਰਨਾ ਚਾਹੁੰਦੇ ਆ, ਜਾਂ ਅਸੀਂ ਫਾਹੇ ਫਾਹੇ ਲਾ ਕੇ ਮਰਨਾ ਚਾਹੁੰਦੇ ਆ, ਕੀ ਅਸੀਂ ਕਾਇਰਤਾ ਵਰਗੀ ਜ਼ਿੰਦਗੀ ਜਿਉਣਾ ਚਾਹੁੰਦੇ ਆ? ਅਸੀਂ ਸਾਡੇ ਗੁਰੂਆਂ ਤੇ ਦੱਸੇ ਹੋਏ ਰਸਤੇ ਦੇ ਉੱਤੇ ਤਾਂ ਤੁਰ ਸਕਦੇ ਆ। ਇਸ ਕਰਕੇ ਭਾਈ Amaritpal Singh ਦਾ ਸਾਥ ਦੇਣਾ ਸਾਰਿਆਂ ਦਾ ਫਰਜ਼ ਬਣਦਾ ਗਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰੋ, ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰੋ। ਜਿੰਨਾ ਤੁਸੀਂ ਸ਼ੇਅਰ ਕਰੋਗੇ, ਇਹ ਆਵਾਜ਼ ਇਹ ਭਗਵੰਤ ਮਾਨ ਤੱਕ ਜਾਵੇ, ਇਹ ਆਵਾਜ਼ ਮੋਦੀ ਸਰਕਾਰ ਤੱਕ ਜਾਵੇ, ਇਹ ਆਵਾਜ਼ ਸਾਡੇ ਵਿਰੋਧੀਆਂ ਤੱਕ ਜਾਵੇ, ਇਹ ਆਵਾਜ਼ ਸਾਡੇ ਸਿੱਖ ਜਿਹੜੇ ਸਾਡੇ ਹੀ ਦੁਸ਼ਮਣ ਬਣੇ ਨੇ ਉਹਨਾਂ ਤੱਕ ਜਾਵੇ। ਹੋ ਸਕਦਾ ਕਿ ਉਹ ਮੁੜ ਆਉਣ, ਉਹ ਸੋਚਣ ਕਿ ਅਸੀਂ ਆਪਣੇ ਸਿੱਖਾਂ ਦੇ ਕਿਉਂ ਵੈਰੀ ਬਣੇ ਆ, ਕਿ ਸਾਡੀਆਂ ਨਸਲਾਂ, ਆਉਣ ਵਾਲੀਆਂ ਨਸਲਾਂ ਤੁਹਾਨੂੰ ਵੀ ਚੰਦੂ ਵਾਂਗ ਯਾਦ ਕਰਿਆ ਕਰਨਗੀਆਂ ਜੇਕਰ ਤੁਸੀਂ ਭਾਈ ਸਿੱਖਾਂ ਦੇ ਹੀ ਵੈਰੀ ਬਣੇ ਰਹੇ।
ਤੇ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਜਿੰਨੇ ਵੀ Punjabi Virsa T V ਦੇਖਦੇ ਹੋ, ਤੁਹਾਡਾ ਮੈਂ ਸ਼ੁਕਰ ਅਦਾ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਮੈਂ ਧੰਨਵਾਦ ਕਰਦਾਗਾ। ਤੁਸੀਂ ਕਮੈਂਟ ਵੀ ਕਰਦੇ ਹੋ ਤੇ ਨਾਲ ਸਬਸਕ੍ਰਾਈਬ ਵੀ ਕਰਦੇ ਹੋ ਤੇ ਵੀਡੀਓ ਸੁਣਦੇ ਵੀ ਹੋ, ਅੱਗੇ ਸ਼ੇਅਰ ਵੀ ਕਰਦੇ ਹੋ। ਇਸ ਕਰਕੇ ਮੈਂ ਤੁਹਾਡਾ, ਤੁਸੀਂ ਜੇ ਸੱਚੇ ਸਾਥ ਦਿੰਦੇ ਹੋ, ਇਸ ਕਰਕੇ ਸਾਨੂੰ ਵੀ ਜਿਹੜਾ ਬੋਲਣ ਦਾ ਜਿਹੜਾ ਬਲ ਮਿਲਦਾ ਗਾ, ਤਾਕਤ ਮਿਲਦੀ ਆ। ਇਹ ਵੀ ਤੁਹਾਡੇ ਹੌਸਲੇ ਤੇ ਤੁਹਾਡੇ ਕਮੈਂਟਾਂ ਜ਼ਰੀਏ, ਤੁਹਾਡੇ ਪਿਆਰ ਜ਼ਰੀਏ ਅਸੀਂ ਬੋਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।